ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਿਛਲੇ ਕਈਆਂ ਮਹੀਨਿਆਂ ਤੋਂ punjab ਸਰਕਾਰ ਨੇ ਇੱਕ ਲੈਂਡ ਪੂਲਿੰਗ ਦੇ ਨਾਂ ਤੇ ਸਾਡੀਆਂ ਜ਼ਮੀਨਾਂ ਹੜੱਪਣ ਲਈ ਇੱਕ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਸੀ। ਉਸ ਨੂੰ ਜਥੇਬੰਦੀਆਂ ਦੇ, ਆਮ ਕਿਸਾਨਾਂ ਦੇ ਡਰ ਤੋਂ ਜਦੋਂ ਵਿਰੋਧ ਹੋਣ ਲੱਗਾ, ਵਿਰੋਧ ਦੇ ਡਰ ਤੋਂ ਇਹਨਾਂ ਨੇ ਰੱਦ ਤਾਂ ਕੀਤਾ ਪਰ ਮੁੱਢੋਂ ਰੱਦ ਨਹੀਂ ਕੀਤਾ। ਮੁੱਢੋਂ ਰੱਦ ਕਰਾਉਣ ਲਈ ਲੈਂਡ ਪੂਲਿੰਗ ਨੂੰ ਅੱਜ ਅਸੀਂ ਕੁੱਕੜ ਪਿੰਡ ਵਿਖੇ ਇੱਕ ਵਿਸ਼ਾਲ ਧਰਨਾ, ਵਿਸ਼ਾਲ ਰੈਲੀ ਕਰਨ ਜਾ ਰਹੇ ਹਾਂ। ਉਸ ਦੇ ਵਿੱਚ ਪਹੁੰਚਣ ਲਈ ਅੱਜ ਟੋਲ ਪਲਾਜ਼ਾ ਬਹਿਰਾਮ ਵਿਖੇ ਪਹਿਲਾਂ ਰੋਸ ਪ੍ਰਦਰਸ਼ਨ ਕੀਤਾ ਤੇ ਹੁਣ ਉੱਤੇ ਕੁੱਕੜ ਪਿੰਡ ਚੱਲ ਪਾਉਣ ਜਾ ਰਹੇ ਹਾਂ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਬਹਿਰਾਮ ਟੋਲ ਪਲਾਜ਼ਾ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ punjab ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਅੱਜ ਦਾ ਧਰਨਾ, ਜਿਸ ਵਿੱਚ ਕਿਸਾਨਾਂ ਦਾ ਖੰਡ ਮਿੱਲਾਂ ਦੇ ਵੱਲ ਬਕਾਇਆ ਅਤੇ ਲੈਂਡ ਪੂਲਿੰਗ ਸਕੀਮ ਨੂੰ ਮੁੱਢ ਤੋਂ ਰੱਦ ਕਰਵਾਉਣ ਸੰਬੰਧੀ ਇਹ ਧਰਨਾ ਦਿੱਤਾ ਜਾ ਰਿਹਾ ਹੈ। ਜਦੋਂ ਤੱਕ ਸਰਕਾਰਾਂ ਵੱਲੋਂ ਕਿਸਾਨ ਵਿਰੋਧੀ ਵਧਾਏ ਕਦਮ ਵਾਪਸ ਨਹੀਂ ਲਏ ਜਾਂਦੇ, ਉਦੋਂ ਤੱਕ ਸਾਡੇ ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ।
ਹਾਂਜੀ, ਆਪਣਾ ਪਹਿਲਾਂ ਤਾਂ ਨਾਮ ਦੱਸਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਵਿੰਦਰ ਸਿੰਘ ਸੰਧਵਾਂ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਜਿਵੇਂ ਆਪ ਨੂੰ ਪਤਾ ਹੀ ਆ, ਪਿਛਲੇ ਕਈਆਂ ਮਹੀਨਿਆਂ ਤੋਂ punjab ਸਰਕਾਰ ਨੇ ਇੱਕ ਲੈਂਡ ਪੂਲਿੰਗ ਦੇ ਨਾਂ ਤੇ ਸਾਡੀਆਂ ਜ਼ਮੀਨਾਂ ਹੜੱਪਣ ਲਈ ਇੱਕ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਸੀ। ਉਸ ਨੂੰ ਜਥੇਬੰਦੀਆਂ ਦੇ, ਆਮ ਕਿਸਾਨਾਂ ਦੇ ਡਰ ਤੋਂ ਜਦੋਂ ਵਿਰੋਧ ਹੋਣ ਲੱਗਾ, ਵਿਰੋਧ ਦੇ ਡਰ ਤੋਂ ਇਹਨਾਂ ਨੇ ਰੱਦ ਤਾਂ ਕੀਤਾ ਪਰ ਮੁੱਢੋਂ ਰੱਦ ਨਹੀਂ ਕੀਤਾ। ਮੁੱਢੋਂ ਰੱਦ ਕਰਾਉਣ ਲਈ ਲੈਂਡ ਪੂਲਿੰਗ ਨੂੰ ਅੱਜ ਅਸੀਂ ਕੁੱਕੜ ਪਿੰਡ ਵਿਖੇ ਇੱਕ ਵਿਸ਼ਾਲ ਧਰਨਾ, ਵਿਸ਼ਾਲ ਰੈਲੀ ਕਰਨ ਜਾ ਰਹੇ ਹਾਂ। ਉਸ ਦੇ ਵਿੱਚ ਪਹੁੰਚਣ ਲਈ ਅੱਜ ਟੋਲ ਪਲਾਜ਼ਾ ਬਹਿਰਾਮ ਵਿਖੇ ਪਹਿਲਾਂ ਰੋਸ ਪ੍ਰਦਰਸ਼ਨ ਕੀਤਾ ਤੇ ਹੁਣ ਉੱਤੇ ਕੁੱਕੜ ਪਿੰਡ ਚੱਲ ਪਾਉਣ ਜਾ ਰਹੇ ਹਾਂ ਜੀ।
ਕਿੱਦਾਂ ਤੁਸੀਂ ਕਹਿੰਦੇ ਆ ਕਿ ਜਿਹੜਾ ਲੈਂਡ ਪੂਲਿੰਗ ਬਣਾਇਆ ਸੀਗਾ ਉਹ punjab ਸਰਕਾਰ ਨੇ ਤਾਂ ਵਾਪਸ ਲੈ ਲਿਆ, ਫਿਰ ਆਪਾਂ ਕਿੱਦਾਂ ਕਹਿੰਦੇ ਆ?
ਜੀ। ਨਹੀਂ, ਉਹ ਸੰਸਦ ਦੇ ਵਿੱਚ ਉਹਨਾਂ ਨੇ ਮਤੇ ਪਾ ਕੇ ਬਣਾਇਆ ਸੀ, ਕਾਨੂੰਨ ਬਣਾਇਆ ਸੀ। ਸੰਸਦ ਦੇ ਵਿੱਚ ਅਸੀਂ ਮੁੱਢੋਂ ਰੱਦ ਚਾਹੁੰਦੇ ਆ। ਇਹ ਜਿਹੜੀ ਲੈਂਡ ਪੂਲਿੰਗ ਆ, ਇਹ ਅੱਜ ਤੋਂ ਨਹੀਂ ਬਣੀ। ਪਹਿਲਾਂ 1955 ਵਿੱਚ ਆਈ, ਫਿਰ 1971 ਚ ਆਈ, ਫਿਰ 2013 ਦੇ ਵਿੱਚ ਆਈ। ਇਹਦੇ ਰੂਪ ਬਦਲ ਕੇ ਹੁਣ ਇਹਨਾਂ ਨੇ 2025 ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ ਇਹ ਨੀਤੀ ਫੇਰ ਬਣਾਈ। ਅਸੀਂ ਇਸ ਨੂੰ ਮੁੱਢੋਂ ਰੱਦ ਚਾਹੁੰਦੇ ਹਾਂ ਵੀ ਮੁੱਢੋਂ ਰੱਦ ਕਰਨ, ਸੰਸਦ ਦੇ ਵਿੱਚ ਇਹ ਆਵਾਜ਼ ਉਠਾਉਣ, ਉੱਥੋਂ ਇਹ ਰੱਦ ਹੋਵੇ, ਕਿਉਂਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ, ਸਾਡੇ ਬੱਚੇ ਆ, ਜਨਰੇਸ਼ਨ ਆ, ਉਹਨਾਂ ਨੂੰ ਇਹਨਾਂ ਦੀਆਂ ਇਹ ਨੀਤੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਦਾ ਧਰਨਾ ਕਿਸ ਚੀਜ਼ ਵਾਸਤੇ ਆਇਆ?
ਅੱਜ ਦਾ ਧਰਨਾ ਇੱਕ ਤਾਂ ਲੈਂਡ ਪੂਲਿੰਗ ਮੁੱਢੋਂ ਰੱਦ ਕਰਾਉਣ ਲਈ, ਇੱਕ ਸਾਡੀ ਗੰਨੇ ਦੀ ਪੁਰਾਣੀ ਪੇਮੈਂਟ ਚਿਰਾਂ ਦੀ ਅੜੀ ਹੋਈ ਹੈ ਫਗਵਾੜਾ ਸ਼ੂਗਰ ਮਿਲ ਦੀ, ਤਾਂ ਬਾਕੀ punjab ਦੀਆਂ ਸਹਿਕਾਰੀ ਤੇ ਪ੍ਰਾਈਵੇਟ ਮਿੱਲਾਂ ਦੀ, ਤੇ ਇੱਕ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬਿਆਸ ਦਰਿਆ ਨੇ ਤਕਰੀਬਨ 6000 ਏਕੜ ਝੋਨੇ ਦਾ ਸਾਡਾ ਬਰਬਾਦ ਕਰਤਾ ਕਿਸਾਨਾਂ ਦਾ, ਉਹਦੇ ਮੁਆਵਜ਼ੇ ਲਈ ਤੇ ਉਹ ਬੰਨ ਵੱਡੇ ਕਰਨ ਲਈ ਤੇ ਇੱਕ ਝੋਨੇ ਦੀ ਫਸਲ ਦੇ ਵੇਚਣ ਲਈ, ਵੇਚਣ ਦੇ ਸੰਬੰਧ, ਕਿਉਂਕਿ ਸੈਲਰਾਂ ਵਾਲੇ ਕਹਿ ਰਹੇ ਵੀ ਸਾਡੇ ਕੋਲ ਥੈਂ ਹੈ ਨਹੀਂ ਗਾ ਲਾਉਣ ਲਈ, ਉਹ ਕਰਾਉਣ ਲਈ ਹੁਣ ਤੋਂ ਹੀ ਸਰਕਾਰ ਨੂੰ ਅਲਰਟ ਕਰਦੇ ਆ। ਜੇ ਮੂਹਰੇ ਝੋਨਾ ਸਾਡਾ ਵਧੀਆ ਤਰੀਕੇ ਨਾਲ ਨਾ ਵਿਕਿਆ ਤਾਂ ਇਸ ਤੋਂ ਵੀ ਵੱਡੇ ਸੰਘਰਸ਼, ਤਿੱਖੇ ਸੰਘਰਸ਼ ਹੋਣਗੇ।
ਸੰਘਰਸ਼ਾਂ ਦੇ ਰਾਹੀਂ ਹੱਲ ਹੁੰਦਾ ਦਿਸਦਾ ਆਪਾਂ ਨੂੰ ਕਿ ਹਰ ਹਰ ਵੇਲੇ ਆਪਾਂ ਨਾ ਸੰਘਰਸ਼ ਕਰਦੇ ਆ, ਕੋਈ ਵੀ ਜਥੇਬੰਦੀ ਹੋਵੇ, ਆਪਾਂ ਸੰਘਰਸ਼ ਕਰਦੇ ਆ ਤੇ ਸਰਕਾਰਾਂ ਜਾਂ ਉਸ ਵੇਲੇ ਜਾਗਦੀਆਂ ਜਾਂ ਉਹਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੰਦੀਆਂ ਮੁੜ ਕੇ। ਫਿਰ ਕੀ ਆਪਾਂ ਨੂੰ ਇਹੀ ਹਰ ਵੇਲੇ ਰਾਹ ਅਪਣਾਉਣਾ ਪਊਗਾ?
ਸੰਘਰਸ਼ ਕਰਨ ਨੂੰ ਮਜਬੂਰ ਕੌਣ ਕਰਦਾ ਜੀ? ਸਰਕਾਰਾਂ ਕਰਦੀਆਂ। ਦੇਖੋ, ਇੱਕ ਕਿਸਾਨ ਆ, ਆਪਣੀ ਫਸਲ ਪੁੱਤਾਂ ਵਾਂਗੂ ਪਾਲਦਾ, ਜਦੋਂ ਉਹਨੂੰ ਵੇਚਣ ਦਾ ਵੇਲਾ ਆਉਂਦਾ, ਕਦੇ ਸ਼ੈਲਰਾਂ ਵਾਲੇ ਕਹਿ ਦਿੰਦੇ ਆ ਜੀ ਆਹ ਬੀ ਨਹੀਂ, ਆਹ ਲੈਣਾ ਸੀ, ਕਦੇ ਸਾਡੇ ਸਟੋਰਾਂ ਦੇ ਵਿੱਚ ਥੈਂ ਹੈ ਨਹੀਂਗਾ। ਉਸ ਤੋਂ ਬਾਅਦ ਵੀ ਕਿਸਾਨ ਕੀ ਕਰੇ? ਉਹਦੇ ਕੋਲ ਹੋਰ ਤਾਂ ਕੋਈ ਰਾਹ ਹੈ ਨਹੀਂਗਾ, ਸਰਕਾਰ ਸੁਣਦੀ ਨਹੀਂ, ਆਖਰ ਤੇ ਰੋਡਾਂ ਤੇ ਹੀ ਆਊਗਾ। ਸੰਘਰਸ਼ ਕਰਕੇ ਫਿਰ ਕੁਛ ਨਾ ਕੁਛ ਪੱਲੇ ਪੈਂਦਾ। ਇਹ ਸੰਘਰਸ਼ ਕਰਨ ਲਈ ਸਾਨੂੰ ਸਰਕਾਰਾਂ ਹੀ ਉਕਸਾਉਂਦੀਆਂ, ਕੋਈ ਸ਼ੌਂਕ ਨਹੀਂਗਾ।
ਗੰਨੇ ਦਾ ਕਿੰਨਾ ਬਕਾਇਆ ਰਹਿੰਦਾ?
ਗੰਨੇ ਦਾ ਬਕਾਇਆ ਤਕਰੀਬਨ 400 ਪਲੱਸ ਕਰੋੜ ਜੀ, ਸਾਰੀਆਂ ਮਿੱਲਾਂ ਦਾ, ਵਿੱਚੇ ਸਹਿਕਾਰੀ ਤੇ ਵਿੱਚੇ ਪ੍ਰਾਈਵੇਟ ਮਿੱਲਾਂ ਦਾ।
ਕਿੰਨੇ ਕੁ ਕਿਸਾਨਾਂ ਦਾ ਆ?
ਕਿਸਾਨ ਸਾਰਿਆਂ ਦਾ ਹੀ ਜੀ, ਟੋਟਲ ਜਿੰਨੇ ਵੀ, ਮਤਲਬ ਘੱਟੋ ਘੱਟ 2200 ਦੇ ਕਰੀਬ ਕਿਸਾਨ ਫਗਵਾੜਾ ਸ਼ੂਗਰ ਮਿਲ ਦੇ ਨਾਲ ਰਿਲੇਟਡ ਆ। ਹਰੇਕ ਦਾ, ਕਿਸੇ ਦਾ 4 ਲੱਖ, ਕਿਸੇ ਦਾ 5 ਲੱਖ, ਈਵਨ 40-40 ਲੱਖ ਵਾਲੇ ਕਿਸਾਨ ਵੀ ਆ ਜੀ ਇੱਥੇ। ਇਹਨਾਂ ਦਾ 27 ਕਰੋੜ ਰੁਪਈਆ ਪਿਛਲਾ ਰਹਿੰਦਾ ਤੇ 7 ਕਰੋੜ ਆ ਕਰੰਟ ਸੀਜ਼ਨ ਦਾ ਰਹਿੰਦਾ ਜੀ।
ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਲੈਂਡ ਪੂਲਿੰਗ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਲੈਂਡ ਪੂਲਿੰਗ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ! punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! punjab ਸਰਕਾਰ ਮੁਰਦਾਬਾਦ! ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
punjab ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਲੈਂਡ ਪੂਲਿੰਗ ਨੀਤੀ ਮੁੱਢੋਂ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਲੈਂਡ ਪੂਲਿੰਗ ਨੀਤੀ ਮੁੱਢੋਂ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਇੱਧਰ ਦੀ ਕਰੋ।